ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਕਿੱਲਾ ਆਪਣੇ ਬਸ ਥੱਲੇ ਰਹਿ ਗਿਆ ਬਸ ਕੱਦੂ ਕਰਨੇ ਨੂੰ, ਤੇ ਕਿੱਲਾ ਪੌਦ ਵਾਲਾ ਰਹਿ ਗਿਆ, ਬਾਕੀ ਨਿਬੜ ਗਏ ਆਪਣੇ। ਪਾਰਟੀ ਲੱਗ ਰਹੀ ਹੈ, ਜੋ ਕਰ ਰਹੇ ਆ ਕੱਦੂ। ਬਾਕੀ ਕਿੱਲਾ ਉਰੇ ਰਹਿ ਗਿਆ, ਕਿੱਲਾ ਆਪਣੀ ਮੋਟਰ ਪਰ ਰਹਿ ਗਿਆ ਪੌਦ ਵਾਲਾ, ਉਹ ਆਪਣੇ ਕੁੱਪਾਂ ਕੇ ਲਾਗ। ਐਤਕੀ ਮੀਂਹ ਮੂੰਹ ਪਿਆ ਨਹੀਂ ਹੈਗਾ, ਜੀਰੀ ਨੇ ਕਰਾ ਦੀ ਨਾਂਹ, ਬਾ ਫਿਰ ਵੀ ਹਿੰਮਤ ਮਾਰ ਕੇ ਦੱਬ ਲਏ ਕੰਮ ਨੂੰ। ਇਹ ਉਹੀ ਰਹਿ ਗਿਆ ਬਸ ਥੋੜਾ ਜਿਹਾ, ਕਿੱਲਾ ਡੇਢ ਕਿੱਲਾ ਲਾ ਲਓ ਬਸ, ਪੌਣੇ ਕੁ ਦੋ। ਕੱਲ੍ਹ ਨੂੰ ਨਿਬੜ ਜਾਏਗਾ ਬਸ, ਉਹ ਪੌਦ ਵਾਲਾ ਰਹਿ ਜਾਏਗਾ, ਪੌਦ ਵਾਲਾ ਕਰੀ ਜਾਏਂਗੇ ਵਿੱਚ ਵਿੱਚ ਨੂੰ। ਥੋੜੇ ਜਿਹੇ ਪੌਦ ਖੜੀ ਹੈ ਹਲੇ। ਬਾਕੀ ਐਤਕੀ ਲਾਇਆ ਵਾ ਸਵਰਾਜ, ਨਹੀਂ ਅੱਗੇ ਆਏ ਸਾਲ ਫੋਰਡ ਲਾਵਾਂ। ਫੋਰਡ ਮੈਂ ਥੋੜਾ ਜਿਹਾ ਸਪਿੰਡਲਾਂ ਮਾ ਦਿੱਕਤ ਜੀ ਆ ਜਾ, ਅੱਧ ਜੇ ਮਾ ਜਾ ਕੇ ਗਾਰਾ ਗੂਰਾ ਜਿਹਾ ਪੈ ਜਾ, ਨਾ ਉਹ ਮੁੜੇ, ਪ੍ਰੈਸ ਸਟੀਅਰਿੰਗ ਨਹੀਂ ਨਾ ਹੈਗਾ, ਉਹ ਮੁੜਦਾ ਵੀ ਨਹੀਂ ਹੈਗਾ, ਤਾਂ ਕਰਕੇ ਐਤਕੀ ਸਵਰਾਜ ਲਾਇਆ ਵਾ। ਇਸ ਮਾ ਥੋੜੇ ਜਿਹੇ ਪਲਟਾਵੇਂ ਮਾਰੇ ਵੇ ਆਪਾਂ ਨੇ ਨਾ ਖੇਤਾਂ ਮਾ, ਪਲਟਾਵਿਆਂ ਕਰਕੇ ਥੋੜਾ ਜਿਹਾ ਟਰੈਕਟਰ ਤੰਗ ਜਿਹਾ ਹੋਆ। ਜਿੱਥੇ ਜਿੱਥੇ ਜ਼ਿਆਦਾ ਗੜੇ ਵੇ ਆ ਪਲਟਾਵੇਂ, ਗਾਡੇ ਜੇ ਮਾ, ਉੱਥੇ ਟਰੈਕਟਰ ਗੜਾ, ਬਾਕੀ ਠੀਕ ਚਲੀ ਜਾ। ਲੇਜ਼ਰ ਮਾਰਿਆ ਵਾ ਆਪਾਂ ਨੇ, ਇੱਕ ਸਾਰ ਪਾਣੀ ਖੜਾ ਦੇਖੋ, ਪਾਣੀ ਐਨ ਇੱਕ ਸਾਰ ਹੈ। ਬਸ ਆ ਕਿੱਲਾ ਰਹਿ ਗਿਆ ਥੱਲੇ, ਉਹ ਥੱਲੇ ਵੀਰੇ ਉਹਨਾਂ ਕੀ, ਉਹ ਲਾ ਗਏ ਪਹਿਲਾਂ। ਇੰਜਣ ਚੱਲ ਰਿਹਾ ਹੁਣ ਤਾਂ, ਪਾਣੀ ਮੁੱਕ ਲਿਆ ਨਹਿਰ ਚੋਂ ਮਾ, ਕੱਲ੍ਹ ਨੂੰ ਸਵੇਰੇ ਆਵੇਗਾ ਪਾਣੀ। ਲੋ ਜੀ ਮਿੱਤਰੋ, ਪੌਦ ਵਾਲਾ ਖੱਤਾ ਵੀ ਕਰ ਦਿਆ ਕੱਦੂ। ਉਹ ਥੋੜੀ ਜਿਹੀ ਛੱਡ ਲਈ, 2 ਕਿੱਲੇ ਜਿਹੜੇ ਰਹਿ ਰਹੇ ਲਾਣੇ ਨੂੰ ਹਲੇ, ਉਹਨਾਂ ਵਾਸਤੇ ਬਾਅਦ ਮਾ ਕਰ ਦਿਆਂਗੇ ਉਹਨੂੰ। ਉਹ ਛੁੱਟੀ ਦਾ ਖੱਤਾ, ਉਹ ਸਾਰਾ ਸਾਰਾ ਬਾਅਦ। ਲੋ ਵੀ ਦੋਸਤੋ, ਆਪਣੇ johndeere ਕਾ ਅਲਟੀਨੇਟਰ ਹੋ ਗਿਆ ਤਾ ਕਰੇ ਕੇ ਸੀਜ਼ਨ ਮਾ ਖਰਾਬ, ਇਹਨੂੰ ਲੱਗਿਆ ਚੇਂਜ ਕਰਨਾ। ਲਿਆਏ ਕੱਲ੍ਹ ਮਿੰਡਾ ਕਾ, ਕੰਪਨੀ ਨੂੰ ਵੀ ਆਹੀ ਆ ਰਿਹਾ ਸੇਮ। ਕੰਪਨੀ ਮੈਂ ਵੀ ਥੋੜਾ ਜਿਹਾ ਮਹਿੰਗਾ ਬਸ, ਇਹ ਅੱਧੋ ਅੱਧ ਦਾ ਫਰਕ ਹੈ ਮੰਨ ਕੇ ਚਲੋ। ਇਹਨੂੰ ਧਵਾ ਲਿਆ ਕੱਲ੍ਹ, ਇਹ ਧੋ ਦੇ ਬਾਅਦ ਖੜਾ ਦਾਂਗੇ ਢੱਕ ਕੇ। ਹੁਣ ਇਹਨੂੰ ਖੋਲ ਰਹੇ ਹਾਂ ਅਲਟੀਨੇਟਰ। ਆ ਲੱਗਿਆ ਮਿੱਤਰੋ JD ਕਾ ਮਾਰਕਾ, ਮਿੰਡਾ ਕਾ ਅਲਟੀਨੇਟਰ ਪੁਰਾਣਾ ਆਪਾਂ ਨੇ ਖੋਲ ਲਿਆ। ਇੱਕ ਪੁਰਾਣੇ ਕਾ ਨਾ ਪਹਿਲਾਂ ਹੀ ਇਹ ਕੰਨ ਜਿਹਾ ਟੁੱਟਿਆ ਵਾ ਤਾ, ਬਸ ਆਈਂ ਟਿਕਾਇਆ ਵਾ ਤਾ ਆਪਾਂ ਨੇ। ਕੰਨ ਜਿਹਾ ਟੁੱਟ ਗਿਆ ਤਾ ਇਸਕਾ, ਪਹਿਲਾਂ ਟਾਈਟ ਕਰਦੇ ਵੀ ਮਿਸਤਰੀ ਦੇ, ਪਰ ਚਲੀ ਜਾ ਰਿਹਾ ਤਾ। ਹੁਣ ਲਾਣ ਲੱਗੇ ਨਵਾਂ ਅਲਟੀਨੇਟਰ।
ਲੋ ਵੀ ਦੋਸਤੋ, ਅੱਜ ਪਾਉਣ ਲੱਗੇ ਆ ਰੇਹ। ਬਸ ਨਿਬੜ ਗਿਆ, ਅੱਧਾ ਕਿੱਲਾ ਰਹਿ ਗਿਆ। ਪਹਿਲਾ ਰੇਹ ਪਾ ਦਿਆ, ਨਿਬੜ ਗਿਆ ਸਾਰੇ ਮਾ। ਬਸ ਅੱਧਾ ਕਿੱਲਾ ਰਹਿ ਗਿਆ, ਦੋ ਝੁਲੀਆਂ ਪੈਣੀਆਂ ਇਸ ਮਾ, ਆਹੀ ਰਹਿ ਗਿਆ ਬਸ, ਬਾਕੀ ਸਾਰਾ ਨਿਬੜ ਗਿਆ। ਪਹਿਲੇ ਰੇਹ ਮਾ ਕੁਛ ਨਹੀਂ ਮਿਲਾਇਆ ਆਪਾਂ ਨੇ, ਕੱਲਾ ਯੂਰੀਆ ਪਾਇਆ ਬਸ।